ਸਤਿ ਸ੍ਰੀ ਅਕਾਲ ਜੀ। ਤਾਂ JASWINS Lab On Wheels ਲੈ ਕੇ ਫਿਰ ਹਾਜ਼ਰ ਹੈ ਤੁਹਾਡੇ ਕੋਲ ਇੱਕ ਨਵਾਂ ਕਨਸੈਪਟ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿ ਤੁਸੀਂ ਕਿੰਨੇ ਸਾਲ, ਕਿੰਨੇ ਮਹੀਨੇ ਤੇ ਕਿੰਨੇ ਦਿਨ ਦੇ ਹੋ ਗਏ ਹੋ। ਬਸ ਇੱਕ ਸੌਖਾ ਜਿਹਾ ਤਰੀਕਾ, ਔਰ ਇਹ ਅੱਜ ਕੱਲ ਸਭ ਜਗ੍ਹਾ ਤੇ ਪੁੱਛਿਆ ਜਾਂਦਾ ਹੈ ਵੀ ਤੁਸੀਂ ਆਪਣੀ ਉਮਰ ਹੈ ਜਿਹੜੀ ਉਹ ਸਾਲ, ਮਹੀਨੇ ਤੇ ਦਿਨਾਂ 'ਚ ਲਿਖੋ। ਅਸੀਂ ਅਕਸਰ ਕਹਿ ਦਿੰਦੇ ਹਾਂ ਵੀ ਮੈਂ 20 ਸਾਲ ਦਾ ਹੋ ਗਿਆ, ਮੈਂ 22 ਸਾਲ ਦਾ ਹੋ ਗਿਆ। ਜੇ ਉਹ ਅਗਲਾ ਪੁੱਛ ਲੇ ਵੀ ਕਿੰਨੇ ਮਹੀਨੇ ਤੇ ਕਿੰਨੇ ਦਿਨ ਦੇ ਹੋ ਗਏ, ਤਾਂ ਅਸੀਂ ਨਿਰੁੱਤਰ ਹੋ ਜਾਂਦੇ ਹਾਂ, ਫਿਰ ਸਾਨੂੰ ਜਵਾਬ ਨਹੀਂ ਆਉਂਦਾ। ਤੋ ਇਸ ਕਰਕੇ ਆਓ ਆਪਾਂ ਸਿੱਖੀਏ ਕਿ ਕਿਸ ਤਰ੍ਹਾਂ ਦੇ ਨਾਲ ਕਰਨਾ ਹੈ। ਜਿਹੜੀ ਤਰੀਕ ਤੱਕ ਤੁਸੀਂ ਦੇਖਣਾ, ਉਹ ਤਰੀਕ ਲਿਖ ਲੈਣੀ ਹੈ। ਜਿਵੇਂ ਆਪਾਂ ਗੱਲ ਕਰੀਏ, ਅੱਜ ਆਪਾਂ ਅੱਜ ਦੀ ਤਰੀਕ ਲਿਖਾਂਗੇ ਇੱਥੇ। ਤਾਂ ਅੱਜ ਦੀ ਤਰੀਕ ਲਿਖਣ ਦਾ ਤਰੀਕਾ ਕੀ ਹੈ, ਉਹ ਦੇਖੋ ਵੀ ਅੱਜ ਹੋ ਗਈ 15/9/2025। ਤਾਂ ਤੁਸੀਂ ਇੱਥੇ ਲਿਖਣਾ ਹੈ 15/9/2025। ਇਹ ਹੋ ਗਈ ਤੁਹਾਡੀ, ਇਹ ਅੱਜ ਦੀ ਤਰੀਕ ਆ ਗਈ ਸਾਡੇ ਕੋਲ। ਤੇ ਹੁਣ ਅਸੀਂ ਇੱਥੇ ਲਿਖਣਾ ਹੈ ਵੀ ਮੈਂ ਕਿੰਨੀ ਦੇਰ ਦਾ ਹੋ ਗਿਆ ਹੋਇਆ, ਠੀਕ ਹੈ, ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਦਿਨ ਦਾ ਹੋ ਗਿਆ ਹੋਇਆ। ਤਾਂ ਇੱਥੇ ਅਸੀਂ ਲਿਖਾਂਗੇ ਵੀ ਮੰਨ ਲਓ ਵੀ ਮੇਰੀ ਜਨਮ ਮਿਤੀ ਜਿਹੜੀ ਹੈਗੀ ਹੈ, ਉਹ ਹੈਗੀ ਹੈ 21/11/2003। ਤਾਂ ਹੁਣ ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਦਿਨ ਦੇ ਹੋ ਗਏ, ਆਪਾਂ ਇਸ ਨੂੰ ਕੱਢਾਂਗੇ। ਤਾਂ ਇਸ ਚੋਂ ਇਸ ਨੂੰ ਘਟਾਣਾ ਹੈ। ਕੀ ਕਰਨਾ? ਮਾਈਨਸ ਕਰਨਾ। ਤਾਂ 15 ਚੋਂ 21 ਨਹੀਂ ਘਟਦੇ। ਇੱਥੇ ਇੱਕ ਗੱਲ ਯਾਦ ਰੱਖਣੀ ਹੈ ਵੀ ਇਹ ਹੈਗੇ ਆ ਸਾਲ, ਇਹ ਹੈਗੇ ਆ ਮਹੀਨੇ, ਇਹ ਹੈਗੇ ਆ ਦਿਨ। 15 ਚੋਂ 21 ਨਹੀਂ ਘਟਦੇ। ਤਾਂ ਹੁਣ ਅਸੀਂ ਕੀ ਕਰਾਂਗੇ ਵੀ ਇਧਰੋਂ ਹਾਸਲ ਲਾਂਗੇ। ਜਦੋਂ ਅਸੀਂ ਹਾਸਲ ਲਾਂਗੇ ਤਾਂ ਅਸੀਂ ਕੀ ਕਰਾਂਗੇ? 15 ਤੋਂ ਇੱਥੋਂ ਇੱਕ ਹਾਸਲ ਰਿਹਾ, ਤਾਂ ਇੱਥੇ ਕੀ ਰਹਿ ਗਿਆ ਸਾਡੇ ਕੋਲੇ? 8। ਇੱਥੇ ਕਿੰਨਾ ਬਣ ਗਿਆ? ਹੁਣ ਇੱਕ ਹਾਸਲ ਲਿਆ, ਲੇਕਿਨ ਇੱਕ ਮਹੀਨਾ ਹਾਸਲ ਆ ਗਿਆ ਸਾਡੇ ਕੋਲ, ਤਾਂ 30 ਦਿਨ, 30 ਇਹਦੇ ਚ ਜੁੜਨਗੇ। ਤਾਂ 15 ਜਮਾ 30, ਤਾਂ ਸਾਡੇ ਕੋਲ ਕਿੰਨਾ ਬਣ ਗਿਆ ਇਹ? 45। ਤਾਂ 45 ਚੋਂ 21 ਘਟਾ ਦਿਓ, 5 ਚੋਂ 1 ਗਏ 4, 4 ਚੋਂ 2 ਗਏ 2। ਇਹ ਆ ਗਿਆ। ਉਮੀਦ ਕਰਦਾ ਸਮਝ ਆ ਗਿਆ ਹੋਊਗਾ, ਨਹੀਂ ਪੌਜ਼ ਕਰਕੇ ਫੇਰ ਦੇਖ ਲਓ। ਹੁਣ ਅੱਗੇ ਅਸੀਂ ਚੱਲਾਂਗੇ, 8 ਦੇ ਵਿੱਚੋਂ 11 ਨਹੀਂ ਘਟਦੇ, ਕੋਈ ਗੱਲ ਨਹੀਂ, ਫੇਰ ਹਾਸਲ ਲਵਾਂਗੇ। ਤਾਂ ਹੁਣ ਅਸੀਂ ਜਿਹੜਾ ਹਾਸਲ ਲੈਣਾ ਹੈ, ਉਹ ਕਿੱਥੋਂ ਲੈਣਾ ਹੈਗਾ? ਉਹ ਅਸੀਂ ਇੱਥੋਂ ਲੈਣਾ। ਤਾਂ ਹੁਣ ਇੱਥੋਂ ਜਦੋਂ ਹਾਸਲ ਲਿਆ, ਤਾਂ ਇੱਥੇ ਕਿੰਨੇ ਰਹਿ ਗਏ ਸਾਡੇ ਕੋਲ? 2024। ਇੱਕ ਸਾਲ ਹਾਸਲ ਲਿਆ। ਹੁਣ ਇੱਕ ਸਾਲ 'ਚ ਕਿੰਨੇ ਮਹੀਨੇ ਹੁੰਦੇ ਆ? ਕਿਉਂਕਿ ਮਹੀਨਿਆਂ 'ਚ ਜੋੜਨਾ, 12 ਮਹੀਨੇ। ਤਾਂ 12 ਜਮਾ 8, ਤਾਂ ਇਹ ਸਾਡੇ ਕੋਲ ਕਿੰਨਾ ਬਣ ਗਿਆ? 20। 12 ਮਹੀਨੇ ਇਧਰੋਂ ਲਏ, 8 ਇਹਦੇ ਕੋਲ ਸੀਗੇ, 12 ਤੇ 8 20 ਹੋ ਗਏ। 20 ਚੋਂ 11 ਘਟਾਓ, 9।
ਤਾਂ ਹੁਣ 24 ਚੋਂ 3 ਘਟਾ ਦਿਓ ਤਾਂ 21। ਤਾਂ ਇਹ ਤੁਹਾਡੀ ਆ ਗਈ ਉਮਰ 21 ਸਾਲ 9 ਮਹੀਨੇ ਤੇ 24 ਦਿਨ। ਇਸ ਤਰੀਕੇ ਦੇ ਨਾਲ ਤੁਸੀਂ ਸੌਖਾ ਹੀ ਕੋਈ ਵੀ ਆਪਣੀ ਜਨਮ ਮਿਤੀ ਲਿਖੋ ਤੇ ਕੱਢ ਕੇ ਦੇਖੋ ਅੱਜ ਦੀ ਤਰੀਕ ਤੱਕ ਤੁਸੀਂ ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਦਿਨ ਦੇ ਹੋ ਗਏ ਹੋ। ਕੋਈ ਵੀ ਤੁਹਾਡਾ ਭੁਲੇਖਾ ਹੋਵੇ, ਫੇਰ ਮਿਲਾਂਗੇ ਇਹਨਾਂ ਸੌਖੇ ਤਰੀਕਿਆਂ ਦੇ ਨਾਲ। ਸਬਸਕ੍ਰਾਈਬ ਕਰਨਾ ਨਾ ਭੁੱਲਿਓ, JASWINS Lab On Wheels। Sat Sri Akal.